ਅੱਛਾ, ਤੁਸੀਂ ਸਿੱਧਾ ਜਿਹਾ ਦੇਖੋ, ਇੱਕ ਗੱਲ ਤਾਂ ਕਲੀਅਰ ਹੈ ਕਿ ਕਿਸੇ ਵੀ ਖਿੱਤੇ ਦੀ ਜਿਹੜੀ, ਕਿਸੇ ਵੀ ਸੂਬੇ ਦੀ ਖੇਤਰੀ ਪਾਰਟੀ ਹੈ, ਉੱਥੇ ਦੇ ਵੱਧ ਅਧਿਕਾਰਾਂ ਦੀ ਰਾਖੀ ਕਰ ਸਕਦੀ ਹੈ।
ਬਿਲਕੁਲ।
ਤੇ ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਅਕਾਲੀ ਦਲ ਦਾ ਹਾਲਾਤ ਹੋਏ ਨੇ, ਉਹ ਬੜੇ ਚਿੰਤਾਜਨਕ ਰਹੇ ਨੇ, ਜੇਕਰ ਤੁਸੀਂ ਐਜ਼ ਏ ਖੇਤਰੀ ਪਾਰਟੀ ਦੇ ਤੌਰ ਤੇ ਦੇਖੋ ਹਨਾ। ਤੇ ਤੁਹਾਡਾ ਵਿਰੋਧ ਬਾਦਲ ਪਰਿਵਾਰ ਨਾਲ ਹੈ ਜਾਂ ਅਕਾਲੀ ਦਲ ਨਾਲ ਹੈ, ਇਹ ਜ਼ਰੂਰ ਦੱਸੋ।
ਦੇਖੋ, ਮੇਰਾ ਵਿਰੋਧ ਕਿਸੇ ਨਾਲ ਨਹੀਂ ਹੈਗਾ। ਮੈਂ ਤਾਂ SGPC ਦੇ ਵਿੱਚ ਜਿਹੜੀ ਅਮੈਂਡਮੈਂਟ ਹੈ, ਸਾਡਾ ਰੌਲਾ SGPC ਨਾਲ ਆ।
ਜੀ।
ਅਕਾਲੀ ਦਲ ਨੂੰ ਅਸੀਂ ਕਹਿੰਦੇ ਵੀ ਜੇ ਅਕਾਲੀ ਦਲ ਬਹਿ ਕੇ ਇਸ ਮਾਮਲੇ ਤੇ ਸੰਵਾਦ ਦੇ ਜ਼ਰੀਏ ਇਹਦਾ ਹੱਲ ਕੱਢ ਲਵੇ ਤਾਂ ਸਾਨੂੰ ਅਕਾਲੀ ਦਲ ਮਾੜਾ, ਕਿਉਂਕਿ ਅਕਾਲੀ ਦਲ ਫਿਰ ਵੀ ਪੰਜਾਬ ਦੀ ਪਾਰਟੀ ਹੈ, ਪੰਜਾਬ ਦੇ ਲੋਕਾਂ ਦੇ ਨਾਲ ਜਿਹੜੀ ਹੈਗੀ ਉਹਦੇ ਹਿੱਤਾਂ ਦੀ ਖਾਤਰ ਸੋਚ ਸਕਦੀ ਹੈ, ਠੀਕ ਹੈ ਨਾ। ਇਹ ਤਾਂ ਅਕਾਲੀ ਦਲ ਆਪਣੇ ਆਪ ਨੂੰ ਰਿਫਾਈਨਡ ਕਰੇ। ਸਾਡੇ ਲਈ ਅਸੀਂ ਇੱਕ ਇੰਡੀਪੈਂਡੈਂਟ ਪਾਰਟੀ ਹਾਂ, ਅਲੱਗ ਪਾਰਟੀ ਹਾਂ, ਅਸੀਂ ਕਿਸੇ ਦੀ ਵੀ ਸਪੋਰਟ ਕਰਦੇ, ਕਾਂਗਰਸ ਦੀ ਵੀ ਸਪੋਰਟ ਕੀਤੀ ਹੈ। 19 ਸਾਲ ਅਸੀਂ ਕੈਪਟਨ ਸਾਹਿਬ ਦੇ ਨਾਲ ਰਹਿ ਕੇ ਕੈਪਟਨ ਸਾਹਿਬ ਦੀ ਸਪੋਰਟ ਕੀਤੀ ਹੈ, ਕਾਂਗਰਸ ਦੀ ਸਪੋਰਟ ਕੀਤੀ ਹੈ, ਪਰ ਇਹਨਾਂ ਨੇ ਵੀ ਸੈਂਟਰ 'ਚ ਪਾਵਰ ਆਉਣ ਦੇ ਬਾਵਜੂਦ ਸਾਨੂੰ ਵਰਤਿਆ ਹੀ ਆ। ਇਹ ਜਦੋਂ ਤਾਂ ਹੁੰਦੀਆਂ ਆਮ ਚੋਣਾਂ, ਉਦੋਂ ਤਾਂ ਇਹ ਵਰਤਦੇ ਆ ਸਹਿਜਧਾਰੀਆਂ ਨੂੰ। ਮੈਂ ਦੱਸ ਕੇ ਹਟਿਆ ਪਹਿਲਾਂ ਵੀ ਜਿੰਨੇ ਸੈਲੀਬ੍ਰਿਟੀਜ਼ ਨੇ ਉਹ ਸਹਿਜਧਾਰੀ ਨੇ, ਉਹਨਾਂ ਨੂੰ ਇਹ ਵੋਟਾਂ ਲਈ ਮੂਹਰੇ ਲਾ ਲੈਂਦੇ ਨੇ, ਬਾਅਦ 'ਚ ਫਿਰ ਕਹਿੰਦੇ ਜੀ ਤਾਂ ਸਿੱਖ ਹੀ ਨਹੀਂ ਹੈਗੇ। Same is being done with us. ਤੇ ਹੁਣ ਵੀ ਅਸੀਂ ਬੜੇ ਸੋਚ ਸਮਝ ਕੇ ਚੱਲੇ ਹੋਏ ਹਾਂ। ਅਸੀਂ ਆਉਣ ਵਾਲੇ 27 ਦੇ ਇਲੈਕਸ਼ਨਸ ਦੇ ਵਿੱਚ ਵੀ ਫੋਕਸ ਆ ਸਾਡਾ, ਔਰ ਅਸੀਂ SGPC ਚੋਣਾਂ ਦੇ ਵਿੱਚ ਸਹਿਜਧਾਰੀ ਸਿੱਖਾਂ ਨੂੰ ਹੱਕ ਦਿਵਾਵਾਂਗੇ ਔਰ ਇੱਕ ਪਰਿਵਾਰ ਦਾ ਜਿਹੜਾ ਕਬਜ਼ਾ ਉਹ ਅਸੀਂ ਛੁਡਵਾਵਾਂਗੇ।